ਮੇਰਾ ਨਾਮ ਜੁਗਰਾਜ ਸਿੰਘ, ਪ੍ਰਧਾਨ ਯੂਥ ਕਲੱਬ ਬਾਬਾ ਭਾਈ ਸਾਦਾ ਜੀ ਸਪੋਰਟਸ ਐਂਡ ਕਲਚਰ ਕਲੱਬ ਬੱਲ ਸਚੰਦਰ। ਤੇ ਮੇਰੇ ਨਾਲ ਸਰਪੰਚ ਮੌਜੂਦ ਨੇ, ਨਾਲ ਬਲਾਕ ਸੰਮਤੀ ਦੇ ਆਪਣਾ ਮੈਂਬਰ ਜਿਹੜੇ ਸਾਡੇ ਰਣਜੀਤ ਸਿੰਘ ਜੀ, ਹਰਵਿੰਦਰ ਸਿੰਘ ਜੀ ਤੇ ਨਵਤੇਜ ਹੋਣੀ, ਜੋਗਾ ਵੀਰ ਆਪਣਾ ਹਰਮਨ ਤੇ ਜਿੰਨੇ ਵੀ ਮੇਰੇ ਸਾਰੇ ਵੀਰ ਜੀਤ ਹਰਜੀਤ ਸਿੰਘ ਹੋਣੀ, ਤੇ ਇਹਨਾਂ ਸਾਰੇ ਪਰਿਵਾਰਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਇੱਕ ਦੇ ਪੂਰੇ ਨਗਰ ਦਾ, ਪਿੰਡ ਦਾ, ਦੋਵਾਂ ਦਾ, ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਤੇ ਪਹੁੰਚਣ ਲਈ ਜਾਂ ਸਾਨੂੰ ਰਾਸ਼ਨ ਲੋਕਾਂ ਦੀ ਮਦਦ ਕਰਨ ਵਾਸਤੇ ਵੱਧ ਤੋਂ ਵੱਧ ਸਾਨੂੰ ਪੈਸਾ ਦਿੱਤਾ ਤਾਂ ਕਿ ਅਸੀਂ ਕੋਈ ਵੀ ਚੀਜ਼ ਜਿਹੜੀ ਲੋਕਾਂ ਵਾਸਤੇ ਦੇ ਸਕਦੇ ਉਹ ਰਹਿ ਨਾ ਜਾਵੇ। ਸੋ ਇਸ ਕਰਕੇ ਮੈਂ ਸਾਰੇ ਹੀ ਪਿੰਡ ਦਾ ਤੇ ਨੌਜਵਾਨ ਮੁੰਡਿਆਂ ਦਾ ਧੰਨਵਾਦ ਕਰਦਾ ਵਾਂ ਤੇ ਨਾਲ ਹੀ ਆਸ ਕਰਦਾ ਹਾਂ ਕਿ ਸਾਡੇ ਵੱਲ ਵੇਖ ਕੇ ਹੋਰ ਪਿੰਡਾਂ ਦੇ ਨੌਜਵਾਨ ਵੀ ਉੱਠਣਗੇ ਤੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਟਰਾਲੀ ਵੀ ਲੈ ਕੇ ਜਾਣ, ਕੋਈ ਡੰਗਰਾਂ ਦਾ ਚਾਰਾ ਲੈ ਕੇ ਜਾਵੇ, ਕੋਈ ਆਪਣਾ ਪਨੀਰੀ ਲੈ ਕੇ ਜਾਵੇ, ਕਿਉਂਕਿ ਲੋਕਾਂ ਦੇ ਝੋਨੇ ਵੀ ਡੁੱਬ ਚੁੱਕੇ ਆ। ਜਿੱਥੇ ਜਾ ਕੇ ਨੁਕਸਾਨ ਹੋਇਆ ਵਾ ਨਾ, ਉੱਥੋਂ ਜਾ ਕੇ ਲੋਕਾਂ ਨੂੰ ਪੁੱਛੋ ਉੱਥੋਂ ਦੇ ਕੀ ਹਾਲਾਤ ਨੇ। ਬਾਕੀ ਅਸੀਂ ਫਿਲਹਾਲ ਅਜੇ ਰਾਸ਼ਨ ਦਾ ਸਾਰਾ ਜੋ ਵੀ ਆ ਸਾਰਾ ਕੁਝ ਲੈ ਕੇ ਜਾ ਰਹੇ ਆ, ਬ੍ਰੈਡ ਲੈ ਕੇ ਜਾ ਰਹੇ ਆ ਗੁਰਦੁਆਰਾ ਚਾੜ ਸਾਹਿਬ ਵਿਖੇ ਮੂਠਿਆਂ ਵਾਲਾ ਦੇ ਵਿੱਚ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਇੱਕ ਤਾਂ ਆਪਾਂ ਪਿਆਜ਼, ਆਟਾ ਕਰੀਬ 150 ਤੋੜੇ ਹਰ ਪਰਿਵਾਰ ਨੂੰ ਜੋ ਕਿ ਦਿੱਤਾ ਜਾ ਸਕੇ। 150 ਪਰਿਵਾਰਾਂ ਨੂੰ ਅਸੀਂ 10-10 ਕਿਲੋ ਦੀ ਗੁੱਥੀ ਦੇ ਕੇ ਆਵਾਂਗੇ। ਵੇਸਣ ਲੈ ਕੇ ਜਾ ਰਹੇ ਹਾਂ, 30 ਲੀਟਰ ਤੇਲ ਲੈ ਕੇ ਜਾ ਰਹੇ ਹਾਂ, 200 ਬ੍ਰੈਡ ਦੇ ਆਪਣਾ ਪੈਕਟ ਲੈ ਕੇ ਜਾ ਰਹੇ ਹਾਂ, 130 ਵਾਟਰ ਦੀਆਂ ਪੇਟੀਆਂ ਲੈ ਕੇ ਜਾ ਰਹੇ ਹਾਂ, ਮਸਾਲਾ ਲੈ ਕੇ ਜਾ ਰਹੇ ਹਾਂ, ਠੀਕ ਹੈ, ਦਾਲ ਅਤੇ ਫਲ ਤੇ ਨਿਊਟਰੀ ਦੇ 5 ਤੋੜੇ ਲੈ ਕੇ ਜਾ ਰਹੇ ਹਾਂ, ਤਾਂ ਕਿ ਜਿਹੜੇ ਵੀ ਪਿੰਡ 'ਚ ਆਪਾਂ ਜਾਈਏ ਕੋਈ ਵੀ ਪਿੰਡ ਦੇ ਵਿੱਚੋਂ ਇੱਕ ਵੀ ਬੰਦਾ ਭੁੱਖਾ ਨਾ ਰਹਿ ਸਕੇ ਤੇ ਜਿਹੜੇ ਕੋਈ ਜਿਨ੍ਹਾਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਖਸਤਾ ਵਾ ਉਹਨਾਂ ਨੂੰ ਅਸੀਂ ਆਟਾ ਦੇ ਕੇ ਆਵਾਂਗੇ ਗੁੱਥੀਆਂ ਦੇ ਰੂਪ ਦੇ ਵਿੱਚ। ਇਹ ਵੇਖੋ ਜੀ, ਮੈਂ ਐਕਚੁਅਲੀ ਤਾਂ ਚੁਣਿਆ ਕਿ ਪਿੰਡਾਂ ਦੇ ਵਿੱਚ ਹੁੰਦੀਆਂ ਧੜੇਬਾਜ਼ੀਆਂ, ਆਪਾਂ ਕਿਸੇ ਸਰਪੰਚ ਨਾਲ ਗੱਲ ਕਰਦੇ ਜਾਂ ਕਿਸੇ ਨੰਬਰਦਾਰ ਨਾਲ ਗੱਲ ਕਰਦੇ ਜਾਂ ਕਿਸੇ ਹੋਰ ਮੋਹਤਵਾਰ ਵਿਅਕਤੀ ਨਾਲ ਗੱਲ ਕਰਦੇ, ਉਹਨੇ ਕਹਿਣਾ ਸੀਗਾ ਕਿ ਮੇਰੇ ਬੰਦਿਆਂ ਨੂੰ ਮਿਲ ਜੇ, ਦੂਜੇ ਨੂੰ ਨਾ ਜਾਵੇ। ਅਸੀਂ ਇਸ ਕਰਕੇ ਕਿਸੇ ਮੋਹਤਵਾਰ ਨਾਲ ਨਹੀਂ ਗੱਲ ਕੀਤੀ, ਅਸੀਂ ਗ੍ਰੰਥੀ ਸਾਹਿਬ ਨਾਲ ਗੱਲ ਕੀਤੀ, ਉੱਥੋਂ ਦੇ ਗੁਰਦੁਆਰਾ ਸਾਹਿਬ ਵਾਲਿਆਂ ਨਾਲ। ਕਿਸ ਕਿਸ ਚੀਜ਼ ਦੀ ਲੋੜ ਆ। ਸੋ ਉਹਦੇ ਵਾਸਤੇ ਸਾਡੇ ਆਪਣਾ ਪਿੰਕ ਭਾਈ ਜੀ, ਇਹਨਾਂ ਨੇ ਵੀ 2.5 ਕੁਇੰਟਲ ਆਟਾ ਲੈ ਕੇ ਆਏ ਆ, ਦਾਲ ਲੈ ਕੇ ਆਏ ਆ, ਲੂਣ ਵਗੈਰਾ, ਮਸਾਲੇ ਵਗੈਰਾ ਸਾਰਾ ਕੁਝ ਲੈ ਕੇ ਆ ਰਹੇ ਮੁਗਲਾਈ ਦੇ ਵਿੱਚ। ਵੇਖੋ ਜੀ, ਜਿੱਥੇ ਸਾਨੂੰ ਲੋੜ ਲੱਗੀ, ਸਾਨੂੰ ਭਾਵੇਂ ਉੱਥੋਂ ਮੋਗੇ ਵੱਲ ਨੂੰ ਜਾਣਾ ਪਵੇ, ਭਾਵੇਂ ਜਿੱਧਰ ਜਿੱਥੇ ਜ਼ਿਆਦਾ ਜ਼ਰੂਰਤ ਆਪਾਂ ਉੱਥੇ ਹੀ ਟਰਾਲੀ ਲੈ ਕੇ ਜਾਣੀ ਆ। ਅਦਰਵਾਈਜ਼ ਸਾਨੂੰ ਵੀ ਪਤਾ ਵਾ ਕਿ ਕਈ ਲੋਕ ਇਹੋ ਜਿਹੇ ਵੀ ਹੁੰਦੇ ਆ ਕਿ ਜਿਹੜੇ ਫੜ ਫੜ ਕੇ ਰਾਸ਼ਨ ਘਰਾਂ 'ਚ ਰੱਖੀ ਜਾਂਦੇ ਆ ਕਿ ਉਹਨਾਂ ਦੇ ਘਰ ਭਾਵੇਂ ਸਭ ਕੁਝ ਹੋਵੇ ਤੇ ਗੁੰਮਰਾਹ ਵੀ ਹੋ ਜਾਂਦੇ ਆ। ਸੋ ਮੈਂ ਆਪਣੇ ਨੌਜਵਾਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਉੱਥੇ ਜਾ ਕੇ ਗੁੰਮਰਾਹ ਨਾ ਹੋਇਓ, ਜਿੱਥੇ ਆਪ ਜਾ ਕੇ ਵੇਖੋ ਕਿ ਹਾਂ ਵਾਕਈ ਇਹ ਇਸ ਪਿੰਡ ਨੂੰ ਕੁਝ ਦੇਣ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ। ਬਾਕੀ ਮੈਂ ਕੱਲ੍ਹ ਦੇਖ ਰਿਹਾ ਸੀਗਾ ਕਿ ਅਵਤਾਰ ਰੇਂਜਰ ਦੇ ਮੁੰਡਾ ਇੰਸਟਾਗ੍ਰਾਮ ਸਟਾਰ ਆ, ਉਹਨੇ ਵੀ ਕੱਲ੍ਹ ਵੀਡੀਓ ਪਾਈ ਸੀਗੀ ਕਿ ਆਪਣਾ ਉੱਥੇ ਚਾਰਾ ਬਹੁਤ ਲੋਕ ਲੈ ਕੇ ਜਾ ਰਹੇ, ਟਰਾਲੀਆਂ ਦੀਆਂ ਟਰਾਲੀਆਂ ਜਾ ਰਹੀ ਸੀਗੀਆਂ। ਤੇ ਜਿੱਥੇ ਉੱਥੇ ਲੋਕਾਂ ਨੇ ਸਾਫ਼ ਮਨਾ ਕਰ ਦਿੱਤਾ ਕਿ ਸਾਨੂੰ ਚਾਰੇ ਦੀ ਨਹੀਂ ਜ਼ਰੂਰਤ, ਉੱਥੇ ਉੱਥੇ ਉਹੀ ਸਮਾਨ ਪਹੁੰਚਾਇਆ ਜਾਊ ਜਿੱਥੇ ਜਿੱਥੇ ਜ਼ਰੂਰਤ ਆ। ਪਹਿਲੋਂ ਇੱਕ ਵਾਰੀ ਆਪ ਜਾ ਕੇ ਗੱਡੀ ਤੇ ਦਾ ਕੋਈ ਸਾਧਨ ਕਰਕੇ ਉੱਥੇ ਆਪ ਜਾ ਕੇ ਇੱਕ ਵਾਰੀ ਮੌਕਾ ਵੇਖੋ, ਮੌਕਾ ਵੇਖ ਕੇ ਜੋ ਉੱਥੇ ਚੀਜ਼ ਦੀ ਲੋੜ ਆ ਉਹ ਪਹੁੰਚਾਈ ਜਾਵੇ। ਹਾਂਜੀ ਜੀ, ਬਿਲਕੁਲ, ਇਹ ਜਿੰਨੇ ਚਿਰ ਤੱਕ ਮਹਾਰਾਜ, ਚਲੋ ਹੁਣ ਇਹ ਪਰਮਾਤਮਾ ਦਾ ਭਾਣਾ ਵਾ, ਮੰਨਣਾ ਪੈਣਾ ਸਾਰਿਆਂ ਨੂੰ, ਠੀਕ ਆ। ਜਿੰਨੇ ਚਿਰ ਤੱਕ ਵੀ ਕੁਦਰਤ ਦੀ ਤਰਾਸਦੀ ਰਹੂਗੀ, ਆਪਾਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਤੇ ਪਾਉਂਦੇ ਰਵਾਂਗੇ।
ਕੱਚੀ ਰਸਦ ਤੇ ਵਿਖਾ ਦਈਏ। ਪਹਿਲਾਂ ਕੱਢਦਾ ਤੂੰ।